ਸਤਿਨਾਮ ਸ੍ਰੀ ਵਾਹਿਗੁਰੂ ਜੀ। Sorath Mahalla 9ਵਾਂ। ਮਨ ਕੀ ਮਨ ਹੀ ਮਾਹੇ ਰਹੀ,
ਆਪਾਂ ਕਈ ਤਰ੍ਹਾਂ ਦੇ ਸਕੀਮਾਂ ਕਰਨਾ ਵੀ ਆਹ ਕਰ ਲਈਏ, ਉਹ ਕਰ ਲਈਏ, ਲੇਕਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਵੀ ਜਿੱਦਣ ਮੌਤ ਆ ਗਈ ਨਾ, ਤੇ ਜਿਹੜੀਆਂ ਤੂੰ ਸਕੀਮਾਂ ਕੀਤੀਆਂ ਨੇ, ਮੈਂ ਆਹ ਕਰ ਲਾਂ, ਉਹ ਕਰ ਲਾਂ, ਇਹ ਮਨ ਦੀਆਂ ਮਨ ਵਿੱਚ ਹੀ ਰਹਿ ਜਾਣਗੀਆਂ।
ਨਾ ਹਰ ਭਜੇ ਨਾ ਤੀਰਥ ਸੇਵੇ,
ਗੁਰਮੁਖਾ ਕੰਮ ਤਾਂ ਕਰਨ ਵਾਲਾ ਆਹ ਸੀ, ਨਾ ਕੀਤਾ, ਨਾ ਤੂੰ ਹਰੀ ਦਾ ਭਜਨ ਕੀਤਾ, ਨਾ ਤੀਰਥਾਂ ਤੇ ਜਾ ਕਰਕੇ ਪਰਮੇਸ਼ਰ ਦੇ ਪਿਆਰਿਆਂ ਦੀ ਸੇਵਾ ਕੀਤੀ,
ਚੋਟੀ ਕਾਲ ਗਹੀ।
ਔਰ ਮੌਤ ਨੇ, ਕਾਲ ਨੇ ਆਣ ਕਰਕੇ ਤੈਨੂੰ ਕੇਸਾਂ ਤੋਂ ਖਿੱਚ ਲਿਆ।
ਰਹਾਉ।
ਆਪਾਂ ਪਹਿਲੇ ਪਾਤਸ਼ਾਹ ਦਾ ਸ਼ਬਦ ਪੜ੍ਹਦੇ ਹਾਂ ਤਲੰਗ ਰਾਗ ਵਿੱਚ, ਮੈਂ ਇਹ ਚੋਟੀ ਕਾਲ ਗਹੀ ਤੋਂ ਕਹਿਣ ਲੱਗਾ। ਉੱਥੇ ਹਜ਼ੂਰ ਦਾ ਸ਼ਬਦ ਹੈ, ਮਮਸਰ ਮੂਏ ਅਜਰਾਈਲ ਗ੍ਰਿਫਤੇ ਦਿਲ ਹੇਚ ਨਾ ਦਾਨੀ। ਤੂੰ ਇਹ ਨਾ ਸਮਝਿਆ ਕਰ ਵੀ ਮੈਂ ਕੋਈ ਬੜਾ ਕੁਝ ਹਾਂ, ਤੇਰੇ ਜਿਹੜੇ ਸਿਰ ਦੇ ਕੇਸ ਨੇ ਨਾ, ਇਹ ਮੌਤ ਦੇ ਫਰਿਸ਼ਤੇ ਨੇ ਘੁੱਟ ਕੇ ਫੜੇ ਨੇ, ਪਤਾ ਨਹੀਂ ਤੈਨੂੰ ਕਦੋਂ ਖਿੱਚ ਕੇ ਲੈ ਗਏ। ਮਮ ਮੇਰੇ ਸਰ ਸਿਰ ਦੇ ਤੇ ਮੂਏ ਕੇਸ, ਜਿਹੜੇ ਸਾਡੇ ਸਿਰ ਦੇ ਕੇਸ ਨੇ ਨਾ, ਮੌਤ ਦੇ ਫਰਿਸ਼ਤੇ ਨੇ ਫੜੇ ਨੇ ਤੇ ਪਤਾ ਨਹੀਂ ਕਦੋਂ ਧੂ ਕੇ ਲੈ ਜਾਏ। ਉਹ ਵਿਚਾਰ ਇੱਥੇ ਹੈ, ਨਾ ਤੀਰਥਾਂ ਤੇ ਗਿਓ, ਨਾ ਰੱਬ ਦਾ ਭਜਨ ਕੀਤਾ, ਤੇ ਮੌਤ ਨੇ ਆਣ ਕੇ ਤੇਰੇ ਸਿਰ ਨੂੰ ਚੋਟੀ ਤੋਂ ਕੇਸਾਂ ਤੋਂ ਫੜ ਕੇ ਧੂ ਲਿਆ, ਖਿੱਚ ਲਿਆ।
ਦਾਰਾ ਮੀਤ ਭੂਤ ਰਥ ਸੰਪਤ,
ਵਿਸਰਾਮ ਦੇ ਕਰਕੇ ਕਹਿੰਦੇ ਨੇ ਵੀ ਧਰਮ ਪਤਨੀ, ਮਿੱਤਰ, ਪੁੱਤ, ਪ੍ਰਾਪਰਟੀ, ਰਥ ਘੋੜੀਆਂ ਜੋ ਪੁਰਾਣੇ ਜ਼ਮਾਨੇ 'ਚ ਰਥ ਸੀ, ਹੁਣ ਆਪਣੇ ਕੋਲ ਕਾਰਾਂ ਆ ਗਈਆਂ, ਸੰਪਤ ਤੋਂ ਪਾ ਪ੍ਰਾਪਰਟੀ
ਧਨ ਪੂਰਤ ਸਭ ਮਹੀ।
ਸਾਰੀ ਧਰਤੀ ਦੇ ਉੱਪਰ ਮੇਰੀ ਉੱਥੇ ਇੰਨੀ ਬਾਹਰ ਮੈਂ ਇੰਨਾ ਬਣਾਇਆ। ਆਪਾਂ ਪੜ੍ਹੀਏ ਜਿਹੜੇ ਮੀਰ ਗੱਲ ਗਿਆਨੀ ਜੀ, ਮੇਰਾ ਫਲਾਣੇ ਮੁਲਕ ਵਿੱਚ ਇੰਨੇ ਨੇ, ਫਲਾਣੇ ਚ ਇੰਨੇ ਨੇ। ਹਜ਼ੂਰ ਕਹਿੰਦੇ ਭਾਵੇਂ ਸਾਰੀ ਧਰਤੀ ਦੇ ਉੱਪਰ ਵੀ ਤੇਰੀ ਮਾਇਆ ਹੋਵੇ,
ਅਵਰ ਸਗਲ ਮਿਥਿਆਏ ਜਾਣੋ,
ਪਰ ਗੁਰਮੁਖਾ ਇਹ ਗੱਲ ਚੰਗੀ ਤਰ੍ਹਾਂ ਨਿਰਣਾ ਕਰ ਲਾ ਵੀ ਇਹ ਸਾਰਾ ਕੁਝ ਜਿਹੜਾ ਝੂਠ ਹੈ, ਮਿਥਿਆ ਤੋਂ ਭਾਵ ਹੁੰਦਾ ਹੈ, ਨਾ ਪਹਿਲਾਂ ਰਵੇ ਨਾ ਬਾਅਦ ਵਿੱਚ ਰਵੇ, ਕੇਵਲ ਵਰਤਮਾਨ ਸਮੇਂ ਤੇ ਪ੍ਰਤੀਤ ਹੋਵੇ, ਇਹਨੂੰ ਮਿਥਿਆ ਕਹਿੰਦੇ ਹਨ।
ਭਜਨ ਰਾਮ ਕੋ ਸਹੀ।
ਇੱਕ ਪਰਮਾਤਮਾ ਦਾ ਨਾਮ ਹੀ ਦਰੁਸਤ ਹੈ, ਠੀਕ ਹੈ।
ਫਿਰਤ ਫਿਰਤ ਬਹੁਤੇ ਜੁਗ ਹਾਰਿਓ,
ਇਉਂ ਫਿਰਦਿਆਂ ਫਿਰਦਿਆਂ ਗੁਰਮੁਖੋ ਬਹੁਤੇ ਯੁੱਗ ਲੰਘ ਗਏ, ਔਰ ਇਹ ਮਨੁੱਖਾ ਜਨਮ ਤੈਨੂੰ ਪ੍ਰਾਪਤ ਹੋਇਆ ਹੈ।
ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਨ ਕੀ ਬਰੀਆ,
ਹਜ਼ੂਰ ਕਹਿੰਦੇ ਗੁਰਮੁਖਾ ਪਰਮਾਤਮਾ ਨੂੰ ਮਿਲਣ ਦਾ ਟਾਈਮ ਹੈ, ਮੌਕਾ ਹੈ, ਤੂੰ ਵਾਹਿਗੁਰੂ ਨੂੰ ਚੇਤੇ ਕਿਉਂ ਨਹੀਂ ਕਰਦਾ?
ਸਿਮਰਤ ਕਹਾ ਨਹੀਂ। Sorath Mahalla 9ਵਾਂ।
ਇੱਥੇ ਮੈਨੂੰ ਗੱਲ ਚੇਤੇ ਆ ਗਈ, ਪਿੱਛੇ ਕਿਸੇ ਨੈਟ ਵਿੱਚ ਪਾਇਆ ਸੀ ਵੀ ਕੋਈ ਗੁਰਮੁਖ ਪਿਆਰਾ, ਜਿਵੇਂ ਕਈਆਂ ਦੀ ਆਦਤ ਹੁੰਦੀ ਵੀ ਬੋਲੋ ਜੀ ਵਾਹਿਗੁਰੂ, ਉਹ ਕਹਿੰਦਾ ਤੇ ਵਿੱਚੋਂ ਇੱਕ ਬੀਬੀ ਉੱਠ ਕੇ ਖਲੋ ਕਹਿਣ ਲੱਗੀ, ਬਾਬਾ ਤੈਨੂੰ ਕਦੇ ਨਹੀਂ ਬੁਲਾਇਆ ਜੇ ਅਸੀਂ ਵਾਹਿਗੁਰੂ ਬੋਲਣਾ। ਤੇ ਉਹ ਇਹ ਸਾਡੀ ਅਵਸਥਾ ਮੈਨੂੰ ਕਿਸੇ ਨੇ ਪੜਾਇਆ ਵੀ ਗਿਆਨੀ ਜੀ ਵੇਖ ਲਓ ਆਹ ਲੋਕਾਂ ਦੀ ਹਾਲਤ ਵੀ ਗੁਰਮੁਖੋ ਇਹ ਪਰਮਾਤਮਾ ਦਾ ਨਾਮ ਜਪਣ ਲਈ ਜ਼ਬਾਨ ਦਿੱਤੀ ਹੈ, ਤੇ ਸਾਡਾ ਗੁਰੂ ਕਹਿੰਦਾ ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਏ।
ਮਨ ਰੇ ਕੌਣ ਕਮਤ ਤੈ ਲੀਨੀ,
ਹੇ ਮੇਰੇ ਮਨਾ, ਕਿਹੜੀ ਖੋਟੀ ਮਤ ਲੈ ਲਈ ਤੂੰ?
ਪਰ ਦਾਰਾ ਨਿੰਦਿਆ ਰਸ ਰਚਿਓ।
ਪਰਾਈ ਇਸਤਰੀ ਤੇ ਪਰਾਈ ਨਿੰਦਿਆ ਤੈਨੂੰ ਬੜੀ ਚੰਗੀ ਲੱਗੀ, ਤੂੰ ਮਿਕਸ ਅਪ ਹੋਇਆ ਪਿਆ ਹੈ।
ਰਾਮ ਭਗਤ ਨਹਿ ਕੀਨੀ।
ਤੇ ਰਮੇ ਹੋਏ ਪ੍ਰਮਾਤਮਾ ਦਾ ਤੈਨੂੰ ਡਰ ਹੀ ਨਹੀਂ, ਤੂੰ ਭਗਤੀ ਨਹੀਂ ਕੀਤੀ।
ਰਹਾਉ।
ਵਿਸਰਾਮ ਦੇ ਕਰਕੇ ਦਇਆ ਕਰਦੇ ਨੇ।
ਮੁਕਤ ਪੰਥ ਜਾਣਿਓ ਤੈ ਨਾਹਨ,
ਜਿਹੜਾ ਮੁਕਤੀ ਦਾ ਰਸਤਾ ਸੀ ਉਹਨੂੰ ਤੂੰ ਜਾਣਿਆ ਸਮਝਿਆ ਨਹੀਂ, ਤੂੰ ਪੈਸਿਆਂ ਨੂੰ ਇਕੱਠੇ ਕਰਨ ਵਾਸਤੇ ਧਾਇਆ ਦੌੜਿਆ ਫਿਰਦਾ ਹੈ,
ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ,
ਪਰ ਅੰਤ ਦੇ ਮੌਕੇ ਤੇ ਇਹਨੇ ਤੇਰਾ ਸਾਥ ਨਹੀਂ ਦੇਣਾ, ਕਿਸੇ ਦਾ ਦਿੱਤਾ ਨਹੀਂ।
ਬਿਰਥਾ ਆਪ ਬੰਧਾਇਆ।
ਫਜ਼ੂਲ ਇਹਨਾਂ ਬੰਧਨਾਂ ਵਿੱਚ ਪਿਆ ਹੋਇਆ ਹੈ।
ਨਾ ਹਰ ਭਜਿਓ ਨਾ ਗੁਰ ਜਨ ਸੇਵਿਓ,
ਨਾ ਹਰੀ ਦਾ ਭਜਨ ਕੀਤਾ ਤੇ ਨਾ ਗੁਰੂ ਦੇ ਸਿੱਖਾਂ ਸੇਵਕਾਂ ਦੀ ਸੇਵਾ ਕੀਤੀ, ਤੇ ਨਾ ਤੈਨੂੰ ਪ੍ਰਭੂ ਪ੍ਰਾਪਤੀ ਦਾ ਗਿਆਨ ਹੀ ਆਇਆ।
ਨਾ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰਾ,
ਉਹ ਅਵਿਦਿਆ ਕਾਲਕ ਤੋਂ ਰਹਿਤ ਪਰਮਾਤਮਾ ਕਿਤੇ ਬਾਹਰ ਨਹੀਂ, ਉਹ ਤੇਰੇ ਅੰਦਰ ਹੈ।
ਤੈ ਖੋਜਤ ਉਦਿਆਨਾ।
ਤੇ ਗੁਰਮੁਖਾ ਤੂੰ ਜੰਗਲਾਂ ਚੋਂ ਲੱਭਦਾ ਫਿਰਦਾ ਫਰੀਦਾ, ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜ ਹੈ, ਵਸੀ ਰੱਬ ਹਿਆਲੀਏ ਜੰਗਲ ਕਿਆ ਢੂੰਡੇ।
ਬਹੁਤ ਜਨਮ ਭਰਮਤ ਤੈ ਹਾਰਿਓ,
ਇਉਂ ਪਤਾ ਨਹੀਂ ਕਿੰਨੇ ਜਨਮਾਂ ਦੇ ਵਿੱਚੋਂ ਆਪਾਂ ਪੜ੍ਹਦੇ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਕਾ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਪਤਾ ਨਹੀਂ ਕਿੰਨੇ ਕੁ ਜਨਮ ਆਪਾਂ ਕੀੜੇ ਪਤੰਗੇ ਬਣੇ ਆ। ਉਹ ਗੱਲ ਮੇਰੇ ਪਾਤਸ਼ਾਹ ਕਹਿੰਦੇ, ਗੁਰਮੁਖਾ ਕਈ ਜਨਮ ਤੂੰ ਭਰਮਦਾ ਰਿਹਾ, ਥੱਕ ਗਿਆ ਆਖਰਕਾਰ,
ਅਸਤਰ ਮਤ ਨਹੀਂ ਪਾਈ।
ਪਰ ਤੇਰੀ ਕਿਤੇ ਮਤ ਮਨ ਟਿਕਿਆ ਨਹੀਂ।
ਮਾਨਸ ਦੇ ਪਾਏ ਪਦ ਹਰ ਭਜ,
ਭਲਿਆ ਜੇ ਮਨੁੱਖਾ ਜਨਮ ਮਿਲਿਆ ਤੇ ਹਰੀ ਦਾ ਭਜਨ ਕਰ।
ਨਾਨਕ ਬਾਤ ਬਤਾਈ।
ਇਹ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਗੱਲ ਦੱਸੀ ਹੈ।
Sorath Mahalla ਨੌਵਾਂ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ,
ਹੇ ਮਨਾ, ਪ੍ਰਮਾਤਮਾ ਦੀ ਸ਼ਰਨ ਵਿੱਚ ਆਉਣ ਦੀ ਵਿਚਾਰ ਕਰ ਜਾਂ ਕਿਉਂ?
ਜੇ ਸਿਮਰਤ ਗਨ ਕਾਸੀ ਉਦਰੀ,
ਜਿਸ ਪ੍ਰਮਾਤਮਾ ਦੇ ਸਿਮਰਨ ਕਰਕੇ ਵੇਸਵਾ ਦੀ ਕਲਿਆਣ ਹੋ ਗਈ,
ਤਾਂ ਕੋ ਜਸ ਉਰ ਧਾਰੋ।
ਉਸੇ ਪ੍ਰਮਾਤਮਾ ਦੇ ਜਸ ਨੂੰ ਆਪਣੇ ਹਿਰਦੇ ਦੇ ਅੰਦਰ ਧਾਰਨ ਕਰ।
ਰਹਾਉ।
ਵਿਸਰਾਮ ਦੇ ਕਰਕੇ ਦਇਆ ਕਰਦੇ ਹਨ।
ਅਟਲ ਭਇਓ ਧਰੂ ਜਾਂ ਕੈ ਸਿਮਰਨ,
ਜਿਸ ਪਰਿਪੂਰਨ ਪ੍ਰਮਾਤਮਾ ਦੇ ਸਿਮਰਨ ਕਰਕੇ, ਯਾਦ ਕਰਨ ਕਰਕੇ ਬਾਬੇ ਧਰੂ ਨੂੰ ਅਟਲ ਪਦਵੀ ਪ੍ਰਾਪਤ ਹੋਈ ਔਰ ਬੇਖੌਫ ਪਦਵੀ ਨੂੰ ਪ੍ਰਾਪਤ ਕੀਤਾ।
ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹੋ ਬਿਦ ਕੋ ਸੁਆਮੀ,
ਜਿਹੜਾ ਮਾਲਕ ਹੈ ਨਾ ਗੁਰਮੁਖਾ, ਇਸ ਢੰਗ ਦੇ ਨਾਲ ਦੁੱਖਾਂ ਦੀ ਨਿਵਰਤੀ ਕਰ ਦਿੰਦਾ ਹੈ।
ਤਾਂ ਤੈ ਕਾਹੇ ਬਿਸਰਾਇਆ।
ਤੇ ਤੂੰ ਭਲਿਆ ਇਹਨੂੰ ਕਾਹਨੂੰ ਭੁੱਲ ਗਿਆ ਹੈ?
ਜਬ ਹੀ ਸ਼ਰਨ ਗਹੀ ਕਿਰਪਾ ਨਿਧ,
ਜਦੋਂ ਇਹ ਜੀਵ ਨੇ ਕਿਰਪਾ ਦੇ ਖਜ਼ਾਨੇ ਪ੍ਰਮਾਤਮਾ ਦੀ ਸ਼ਰਨ ਨੂੰ ਗ੍ਰਹਿਣ ਕੀਤਾ ਤਾਂ ਵੇਖ ਲਾ ਵੀ ਪਟਨਾ ਸਾਹਿਬ ਦੇ ਲਾਗੇ ਉਹ ਪਾਵਨ ਸਥਾਨ ਬਣਿਆ ਹੈ, ਜਿੱਥੇ ਹਾਥੀ ਨੇ ਕਵਲ ਦਾ ਫੁੱਲ ਲੈ ਕੇ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ, ਤੰਦੂਏ ਤੋਂ ਬਚ ਗਿਆ।
ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲਾਉਰ ਵਰਨੋ,
ਗੁਰਮੁਖਾ, ਪ੍ਰਮਾਤਮਾ ਦੇ ਨਾਮ ਦੀ ਜਿਹੜੀ ਵਡਿਆਈ ਮੈਂ ਕਿੱਥੋਂ ਤੱਕ ਕਹਿਣਾ ਕਹਾਂ, ਕਹੀ ਨਹੀਂ ਜਾ ਸਕਦੀ।
ਰਾਮ ਕਹਿਤ ਬੰਧਨ ਤਹ ਟੂਟਾ।
ਔਰ ਉਸ ਨੇ ਰਾਮ ਰਮੇ ਹੋਏ ਪ੍ਰਮਾਤਮਾ ਨੂੰ ਚੇਤੇ ਕੀਤਾ ਤੇ ਬੰਧਨਾਂ ਤੋਂ ਛੁੱਟ ਗਿਆ, ਉਹ ਬੰਧਨ ਪੈ ਟੁੱਟ ਗਏ।
ਅਜਾਮਲ ਪਾਪੀ ਜਗ ਜਾਣੈ,
ਇੱਕ ਮਹਾਨ ਕਥਾਵਾਚਕ ਹੋਇਆ ਖਾਨਦਾਨੀ ਅਜਾਮਲ, ਮਾੜੀ ਸੰਗਤ ਵਿੱਚ ਪੈ ਗਿਆ। ਇਸ ਕਥਾ ਨੂੰ ਦੁਨੀਆ ਜਾਣਦੀ ਹੈ।
ਨਿਮਖ ਮਾਹੇ ਨਿਸਤਾਰਾ।
ਜਦੋਂ ਜਾਨ ਨਿਕਲਣ ਲੱਗੀ ਤੇ ਆਪਣੇ ਪੁੱਤਰ ਨੂੰ ਆਖਿਆ ਨਰਾਇਣ, ਔਰ ਉਸ ਮੌਕੇ ਪੁੱਤਰ ਦੇ ਬਹਾਨੇ ਪਰਮਾਤਮਾ ਦਾ ਨਾਮ ਲੈਣ ਕਰਕੇ ਇੱਕ ਨਿਮਖ ਦੇ ਵਿੱਚ ਸੰਸਾਰ ਪਰਪੰਚ ਤੋਂ ਤਰ ਗਿਆ।
ਨਾਨਕ ਕਹਿਤ ਚੇਤ ਚਿੰਤਾ ਮਨ,
ਇਸ ਕਰਕੇ ਗੁਰਮੁਖਾਂ ਦਾ ਚਿੰਤਾ ਮਿਣੀ ਦੀ ਤਰ੍ਹਾਂ ਪਰਮਾਤਮਾ ਨੂੰ ਚੇਤੇ ਕਰਨਾ ਕਰ।
ਤੈ ਵੀ ਉਤਰਹਿ ਪਾਰਾ।
ਉਹਨਾਂ ਦੀ ਗੱਲ ਨਹੀਂ, ਤੂੰ ਹੀ ਭਾਈ ਸੰਸਾਰ ਸਾਗਰ ਤੋਂ ਪੰਨੇ ਹੋ ਜਾਏਗਾ। ਇੱਥੇ ਮੇਰੇ ਦਿਮਾਗ ਵਿੱਚ ਗੱਲ ਆ ਗਈ, ਤੈਂ ਇਥੋਂ ਹੈ ਤਾਂ ਬਾਹਰ ਦੀ ਗੱਲ ਪਰ ਆ ਗਈ ਹੈ। ਬੰਦੇ ਦੁਆਬੇ ਤੇ ਮੁਕਤਸਰ ਸਾਹਿਬ ਦੀ ਬਾਗੀ ਤੇ ਗਏ ਤੇ ਬੀਬੀਆਂ ਕਹਿਣ ਲੱਗੀਆਂ ਵੀ ਜਾਪਦਾ ਵੀ ਵੀਰ ਦੁਆਬੇ ਚੋਂ ਆਏ ਨੇ, ਇਹ ਨਵੇਂ ਸ਼ਹਿਰ ਦੇ ਹੋਣਗੇ, ਹੁਸ਼ਿਆਰਪੁਰ ਦੇ ਹੋਣਗੇ। ਤੇ ਉਹ ਬੰਦੇ ਕਹਿਣ ਲੱਗੇ ਬੀਬੀ ਤੈਂ ਕਿਵੇਂ ਪਛਾਣਿਆ? ਉਹ ਬੀਬੀ ਹੱਸ ਕੇ ਕਹਿਣ ਲੱਗੀ ਵੀਰਾ ਹੁਣ ਸਰਟੀਫਿਕੇਟ ਦੀ ਲੋੜ ਨਹੀਂ, ਤੇਰੀ ਤੈਂ ਤੋਂ ਪਛਾਣ ਲਿਆ। ਇਹ ਇਸ ਇਲਾਕੇ ਦੀ ਬੋਲੀ ਹੈ ਤੇ ਮੇਰੇ ਅੰਦਰ ਤਾਂ ਘੜੀ ਮੁੜੀ ਗੱਲ, ਕਿਉਂਕਿ ਪਹਿਲਾਂ ਵੀ ਤਾਂ ਹੈ ਤੇ ਹੁਣ ਫੇਰ ਆਇਆ, ਇਸ ਕਰਕੇ ਮੈਨੂੰ ਜਾਪਦਾ ਵੀ ਕੋਈ ਦੁਆਬੇ ਦਾ ਸਿੰਘ ਗਿਆ ਹੋਵੇਗਾ। ਤੇ ਸਤਿਗੁਰੂ ਪਾਤਸ਼ਾਹ ਉਹਨੂੰ ਸੰਬੋਧਨ ਕਰਕੇ ਕਹਿ ਰਹੇ ਹਨ,
Sorath Mahalla 9, ਪ੍ਰਾਨੀ ਕੌਣ ਉਪਾਉ ਕਰੈ,
ਜਿਹੜਾ ਇਹ ਜੀਵ ਹੈ ਪ੍ਰਾਣਾ ਧਾਰੀ, ਇਹਨੂੰ ਕੀ ਉਪਰਾਲਾ ਕਰਨਾ ਚਾਹੀਦਾ ਹੈ
ਜਾਂ ਤੇ ਭਗਤ ਰਾਮ ਕੀ ਪਰਵਾਵੈ।
ਜਸ ਕਰਕੇ ਇਹਦੇ ਮਨ ਵਿੱਚ ਰਮੇ ਹੋਏ ਪ੍ਰਮਾਤਮਾ ਦਾ ਡਰ ਆ ਜਾਏ
ਜਮ ਕੋ ਤਰਾਸ ਹਰੈ।
ਤੇ ਪ੍ਰਮਾਤਮਾ ਦੇ ਡਰ ਕਰਕੇ ਮੁੜ ਕੇ ਜਮਾਂ ਦਾ ਡਰ ਨਹੀਂ ਰਹਿੰਦਾ।
ਰਹਾਉ।
ਵਿਸਰਾਮ ਦੇ ਕਰਕੇ ਕਿਰਪਾ ਕਰਦੇ ਹਨ।
ਕੌਣ ਕਰਮ ਵਿਦਿਆ ਕਹੋ ਕੈਸੀ,
ਕਹਿੰਦੀ ਕਿਹੋ ਜਿਹੀ ਵਿਦਿਆ ਹੋਵੇ, ਕਿਹੋ ਜਿਹੇ ਕਰਮ ਕਰਨਾ ਕਰੀਏ,
ਧਰਮ ਕੌਣ ਪੁਨ ਕਰਹੀ।
ਔਰ ਕਿਹੜਾ ਧਰਮ ਦਾ ਇਹਦੇ ਕਈ ਅਰਥ ਨੇ, ਧਰਮ ਦਾ ਅਰਥ ਡਿਊਟੀ ਵੀ ਕੀਤਾ ਹੈ। ਸੋ ਇਸ ਪ੍ਰਕਾਰ ਪ੍ਰਮਾਤਮਾ ਦੇ ਸਿਧਾਂਤ ਨੂੰ ਆਪਣੇ ਹਿਰਦੇ ਦੇ ਅੰਦਰ ਆਪਾਂ ਸੁਖਮਨੀ ਸਾਹਿਬ ਦਾ ਪਾਠ ਤੁਸੀਂ ਹੁਣੇ ਕੀਤਾ ਹੈ। ਹਿੰਦੂ ਕਹਿੰਦੇ ਹਿੰਦੂ ਧਰਮ ਚੰਗਾ ਹੈ, ਸਿੱਖ ਆਪਾਂ ਕਹਿੰਦੇ ਸਿੱਖ ਧਰਮ ਚੰਗਾ ਹੈ, ਲੇਕਿਨ ਗੁਰੂ ਅਰਜਨ ਦੇਵ ਰੱਬ ਨੇ ਤੇ ਰੱਬ ਸਾਰਿਆਂ ਦਾ ਸਾਂਝਾ ਹੁੰਦਾ ਹੈ, ਤੇ ਉਹਨਾਂ ਨੇ ਸਾਂਝੀ ਸਿੱਖਿਆ ਦਿੱਤੀ, ਸਰਬ ਧਰਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਲੇਬਲ ਨਾ ਲਾ, ਸਾਰਿਆਂ ਧਰਮਾਂ ਤੋਂ ਸ੍ਰੇਸ਼ਟ ਹੈ। ਹਰੀ ਦਾ ਨਾਮ ਵੀ ਜਪ ਤੇ ਕੰਮ ਵੀ ਨੇਕ ਕਰਨਾ ਕਰ। ਗੁਟਕਾ ਸਾਰਾ ਪੜ੍ਹ ਲਿਆ ਤੇ ਨਿੰਦਿਆ ਨਾ ਛੱਡੀ ਤੇ ਗੁਰਮੁਖ ਬਾਤ ਨਹੀਂ ਜੇ ਬਣਨੀ।